ਹਾਂਜੀ ਨਿਮਰਤ ਬੇਟਾ, ਤੁਸੀਂ ਹੋਮਵਰਕ ਕਿਉਂ ਨਹੀਂ ਕਰਕੇ ਆਏ?
ਮੈਡਮ ਜੀ, ਮੰਮਾ ਨੇ ਕਰਾਇਆ ਨਹੀਂ ਜੀ।
ਮੰਮਾ ਨੇ ਕਰਵਾਇਆ ਨਹੀਂ? ਕਿਉਂ ਨਹੀਂ ਕਰਵਾਇਆ?
ਹਾਂਜੀ। ਮੰਮਾ ਨੂੰ ਜੀ ਚਾਅ ਬੜਾ ਚੜਿਆ ਪਿਆ ਜੀ।
ਮੰਮਾ ਨੂੰ ਚਾਅ ਬਾਹਲਾ ਚੜਿਆ ਪਿਆ? ਕਾਹਦਾ ਚਾਅ ਚੜਿਆ ਪਿਆ?
ਮਾਮੇ ਦੇ ਵਿਆਹ ਦਾ ਜੀ।
ਮਾਮੇ ਦੇ ਵਿਆਹ ਦਾ। ਕਿਹਦੇ ਮਾਮਾ ਜੀ ਦਾ ਵਿਆਹ ਹੈ?
ਮੇਰੇ ਮਾਮਾ ਜੀ ਦਾ।
ਅੱਛਾ, ਤੁਹਾਡੇ ਮਾਮਾ ਜੀ ਦਾ ਵਿਆਹ ਹੈ। ਤੁਹਾਨੂੰ ਚਾਅ ਹੈਗਾ?
ਹਾਂਜੀ।
ਪਰ ਇੱਕ ਗੱਲ ਦੱਸੋ, ਵਿਆਹ ਤਾਂ ਤੁਹਾਡੇ ਮਾਮਾ ਜੀ ਦਾ, ਫਿਰ ਮੰਮੀ ਨੂੰ ਕਾਹਦਾ ਚਾਅ? ਮੰਮਾ ਦੇ ਵੀ ਮਾਮਾ ਜੀ ਕੁਛ ਲੱਗਦੇ ਨੇ?
ਹਾਂਜੀ।
ਕੀ ਲੱਗਦੇ ਨੇ?
ਭਾਈ ਜੀ।
ਵੈਰੀ ਗੁੱਡ, ਨਿਮਰਤ ਨੂੰ ਪਤਾ ਹੈ। ਅੱਛਾ ਨਿਮਰਤ, ਫਿਰ ਵਿਆਹ ਕਦੋਂ ਹੈ?
ਅੱਧੇ ਮਹੀਨੇ ਬਾਅਦ ਜੀ।
ਅੱਧੇ ਮਹੀਨੇ ਬਾਅਦ ਮੀਨਸ ਹੈ ਨਾ, ਹਾਲੇ ਕਾਫੀ ਦਿਨ ਪਏ ਨੇ। ਪਰ ਫਿਰ ਮੰਮਾ ਨੇ ਕੱਲ੍ਹ ਕਿਉਂ ਨਹੀਂ ਹੋਮਵਰਕ ਕਰਵਾਇਆ?
ਮੈਡਮ।
ਕੱਲ੍ਹ ਕਿਉਂ ਨਹੀਂ ਹੋਮਵਰਕ ਕਰਵਾਇਆ ਮੰਮਾ ਨੇ ਫਿਰ?
ਮੰਮਾ ਜੀ ਸੂਟ ਸੀਂਦੇ ਰਹਿੰਦੇ ਨੇ ਜੀ।
ਮੰਮਾ ਸੂਟ ਸੀਂਦੇ ਰਹਿੰਦੇ ਨੇ? ਤੁਸੀਂ ਮੰਮਾ ਨੂੰ ਕਿਹਾ ਸੀ ਵੀ ਹੋਮਵਰਕ ਕਰਵਾ ਦਿਓ?
ਹਾਂਜੀ।
ਫਿਰ ਕੀ ਕਹਿੰਦੇ ਮੰਮਾ?
ਮੰਮਾ ਕਹਿ ਰਹੇ ਜੀ, ਮੈਨੂੰ ਪਹਿਲਾਂ ਸੂਟ ਸੀ ਲੈਣ ਦੇ।
ਅੱਛਾ, ਚਲੋ ਕੋਈ ਨਹੀਂ, ਅੱਜ ਤੁਹਾਡੇ ਮੰਮਾ ਆਉਣਗੇ ਨਾ, ਫਿਰ ਮੈਂ ਮੰਮਾ ਨੂੰ ਕਹੂੰਗੀ, ਠੀਕ ਹੈ, ਵੀ ਇਹਨੂੰ ਪਹਿਲਾਂ ਹੋਮਵਰਕ ਕਰਵਾਇਆ ਕਰੋ। Okay?
Okay ma'am.
Okay.
Okay ma'am.
ਹੂੰ।